ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ। ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਉਹਨਾਂ ਨੂੰ ਇਨਸਾਫ ਦੇਣ ਤੋਂ ਰੋਕ ਲੈ। ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜਲੂਮ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ।
ਸਿਹਤ ਵਿਭਾਗ ਦੀ ਐਸਸੀ ਬੀਸੀ ਮੁਲਾਜ਼ਮ ਜਥੇਬੰਦੀ, ਆਮ ਆਦਮੀ ਪਾਰਟੀ ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ ਅਤੇ ਇਲਾਕੇ ਦੀਆਂ ਅੰਬੇਡਕਰੀ ਸਭਾਵਾਂ ਦੇ ਸਹਿਯੋਗ ਨਾਲ ਲੁਧਿਆਣਾ ਜ਼ਿਲ੍ਹੇ ਦੇ ਪਾਇਲ ਵਿਧਾਨ ਸਭਾ ਹਲਕੇ ਦੇ ਦੁਰਾਹਾ ਵਿਖੇ ਗਰੀਬ ਲੋਕਾਂ ਦੀ ਲਾਮਬੰਦੀ ਦਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਪਹੁੰਚੇ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ jasvirsinghgarhi ਨੇ ਬਾਬਾ ਸਾਹਿਬ ਅੰਬੇਡਕਰ ਜੀ ਵੱਲੋਂ ਦਿੱਤੇ ਗਏ ਸੰਵਿਧਾਨਕ ਹੱਕਾਂ ਤੇ ਵਿਸਥਾਰ ਨਾਲ ਚਾਨਣਾ ਪਾਉਂਦੇ ਹੋਏ ਭਵਿੱਖ ਵਿੱਚ ਆਉਣ ਵਾਲੇ ਖਤਰਿਆਂ ਦੀਆਂ ਸੰਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਸੁਰੱਖਿਅਤਾ ਲਈ ਲੋਕਾਂ ਨੂੰ ਲਾਮਬੰਦ ਹੋਣ ਦਾ ਸੱਦਾ ਦਿੱਤਾ।
ਪਾਇਲ ਹਲਕੇ ਦੇ ਵਿੱਚ ਜਿਹੜਾ ਸ਼ਡਿਊਲ ਕਾਸਟ ਔਰ ਗਰੀਬ ਵਰਗਾਂ ਦੀ ਜਿਹੜੀ ਸੁਣਵਾਈ ਨਹੀਂ ਹੋ ਰਹੀ, ਉਸ ਸੰਬੰਧੀ ਘੱਟੋ ਘੱਟ ਥੱਬਾ ਭਰ ਕੇ ਐਪਲੀਕੇਸ਼ਨਾਂ ਦਾ ਮੈਨੂੰ ਦਿੱਤਾ ਗਿਆ ਆ ਔਰ ਇਹਨਾਂ ਦੀ ਸੁਣਵਾਈ ਜਿਹੜੀ ਆ ਮੈਂ ਆਪਣੇ ਕਮਿਸ਼ਨ ਦੇ ਦਫ਼ਤਰ ਚਲਾਵਾਂਗਾ। ਔਰ ਜੋ ਇਸ ਵਿਧਾਨ ਸਭਾ ਦੇ ਵਿੱਚ ਬਿਲਕੁਲ ਵੀ ਗਰੀਬਾਂ ਦੀ ਸਾਰ ਨਹੀਂ ਲਈ ਜਾ ਰਹੀ, ਮੈਂ ਖੁਦ ਗਰੀਬਾਂ ਦੇ ਪਿੰਡਾਂ ਤੱਕ, ਮਜਲੂਮਾਂ ਦੇ ਪਿੰਡਾਂ ਤੱਕ ਪੁੱਜ ਕੇ ਉਹਨਾਂ ਦੀ ਸਾਰ ਲਵਾਂਗਾ।
ਅੱਜ ਕਿੰਨੇ ਸ਼ਿਕਾਇਤਾਂ ਆਈਆਂ ਤੁਹਾਨੂੰ?
ਦੇਖੋ, ਮੈਂ ਪਿਛਲਾ ਪ੍ਰੋਗਰਾਮ ਵੀ ਕੀਤਾ ਸੀ, ਉਦੋਂ ਵੀ ਪੈਂਤੀ ਚਾਲੀ ਸ਼ਿਕਾਇਤਾਂ ਸੀ, ਅੱਜ ਵੀ ਤਕਰੀਬਨ ਪੈਂਤੀ ਚਾਲੀ, ਕੁਝ ਪੁਰਾਣੀਆਂ ਸ਼ਿਕਾਇਤਾਂ ਵਾਲੇ ਸੀ, ਕੁਝ ਨਵੀਆਂ ਵਾਲੇ ਸੀ। ਤੇ ਉਹਦੀ ਜਿਹੜੀਆਂ ਪੁਰਾਣੀਆਂ ਸ਼ਿਕਾਇਤਾਂ ਵਾਲੇ ਆ ਉਹਨਾਂ ਨੂੰ ਦਫ਼ਤਰ ਸੰਪਰਕ ਬਣਾਉਣਾ ਪਊਗਾ, ਕਿਉਂਕਿ ਕਮਿਸ਼ਨ ਦਾ ਦਫ਼ਤਰ ਇੱਕ ਕੋਰਟ ਹੈ, ਸਿਵਲ ਜੱਜ ਦੀਆਂ ਪਾਵਰਾਂ ਨੇ ਮੇਰੇ ਕੋਲ, ਔਰ ਉਸ ਕੋਰਟ ਦੇ ਵਿੱਚ ਸੁਣਵਾਈਆਂ ਹੁੰਦੀਆਂ, ਤਰੀਕਾਂ ਪੈਂਦੀਆਂ ਆ। ਤੇ ਉਹਨਾਂ ਸਾਰਿਆਂ ਨੂੰ ਅਸੀਂ ਇਹ ਗਾਈਡ ਕੀਤਾ, ਜਿਹਨਾਂ ਦੀਆਂ ਪੁਰਾਣੀਆਂ ਸ਼ਿਕਾਇਤਾਂ ਆ ਉਹ ਆਪਣੀ ਉੱਥੇ ਸੰਪਰਕ ਕਰਨ ਕਮਿਸ਼ਨ ਆਫਿਸ, ਜਿਹੜੀਆਂ ਨਵੀਆਂ ਆ ਇਹਨਾਂ ਦਾ ਆਪਾਂ ਇੱਕ ਗੇੜਾ ਬਚਾ ਲਿਆ, ਨਹੀਂ ਤਾਂ ਉੱਥੇ ਜਾ ਕੇ ਦੇਣੀ ਪੈਣੀ ਸੀ।
ਜਿਵੇਂ ਕਹਿੰਦੇ ਅੱਠ ਹਜ਼ਾਰ ਜਿਹੜੀਆਂ ਫਾਈਲਾਂ ਆ ਚੁੱਕੀਆਂ ਤੁਹਾਡੇ ਕੋਲ ਜੀ, ਕਦੋਂ ਤੱਕ ਨਿਪਟਾਰਾ ਹੋ ਸਕਦਾ?
ਉਹਦੇ ਚੋਂ ਤਿੰਨ ਹਜ਼ਾਰ ਤਾਂ ਸੋਲਵ ਕੀਤੀਆਂ, ਮੈਂ ਦੱਸਿਆ ਜੀ, ਸੱਤਾਂ ਮਹੀਨਿਆਂ 'ਚ।
ਗੜੀ ਸਾਹਿਬ, ਐਸਸੀ ਪਰਿਵਾਰਾਂ ਨੂੰ ਇੱਕ ਇਨਕੁਆਇਰੀ ਤੋਂ ਦੋ ਦੋ ਸਜ਼ਾਵਾਂ ਮਿਲੀਆਂ ਨੇ, ਕੇਸ ਤੁਹਾਡੇ ਕੋਲ ਵਿਚਾਰ ਨਾ ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਮੇਰੇ ਕੋਲ ਜਿਹੜਾ ਵੀ ਕੇਸ ਕੋਈ ਸਪੈਸ਼ਲ ਕੋਈ ਵਿਚਾਰ ਅਧੀਨ ਹੈ, ਉਹਦੇ ਬਾਰੇ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ ਹਾਂ, ਲੇਕਿਨ ਜੇਕਰ ਧੱਕਾ ਹੋਇਆ, ਜ਼ੁਲਮ ਹੋਇਆ ਤਾਂ ਧਰਤੀ ਦੀ ਕੋਈ ਸ਼ਕਤੀ ਨਹੀਂ ਉਹਨਾਂ ਨੂੰ ਇਨਸਾਫ ਦੇਣ ਤੋਂ ਰੋਕ ਲੈ।
ਦੋ ਹਜ਼ਾਰ ਬਾਈ ਦਾ ਐਸਸੀ ਕਮਿਸ਼ਨ ਦਾ ਗ੍ਰਹਿ ਵਿਭਾਗ ਦੇ ਵਿੱਚ ਪਿਆ, ਉਹ ਦੱਬੀ ਬੈਠਾ, ਉਹ ਕਾਫੀ
ਉਹ ਮੇਰੇ ਕੋਲ ਭੇਜੋ ਜੀ, ਫੱਟੇ ਚੱਕਦੇ ਆ।
ਅੱਜ ਕਿੰਨੇ ਲੋਕ ਆ ਚੁੱਕੇ ਨੇ ਇੱਥੇ, ਕਿੰਨੀਆਂ ਫਾਈਲਾਂ ਜਿਹੜੀਆਂ ਹੋਰ ਆ ਗਈਆਂ?
ਨਹੀਂ, ਅੱਜ ਮੈਂ ਕੱਲੀਆਂ ਫਾਈਲਾਂ ਲਈ ਨਹੀਂ ਆਇਆ। ਅੱਜ ਪੂਰੇ ਪੰਜਾਬ ਦੇ ਜਿਹੜੇ ਸਾਡੇ ਮੁਲਾਜ਼ਮ ਜਥੇਬੰਦੀ ਦੇ ਲੋਕ ਔਰ ਖੰਨਾ ਔਰ ਪਾਇਲ ਵਿਧਾਨ ਸਭਾ ਦੇ ਜਿਹੜੇ ਦਰਦਮੰਦ ਲੋਕ ਨੇ ਗਰੀਬਾਂ ਲਈ, ਉਹ ਇਕੱਠੇ ਹੋਏ ਸੀਗੇ। ਉਹਦੇ 'ਚ ਆਪਾਂ ਜਿਹੜਾ ਪੂਰੇ ਪੰਜਾਬ 'ਚ ਇੱਕ ਲਾਮਬੰਦੀ ਕਰ ਰਹੇ ਹਾਂ ਗਰੀਬ ਦੀ, ਮਜਲੂਮ ਦੀ, ਦਲਿਤ ਦੀ, ਪਛੜੇ ਦੀ, ਉਸ ਲੜੀ ਦਾ ਇਹ ਪ੍ਰੋਗਰਾਮ ਹੈ। ਇਹ ਕੋਈ ਐ ਨਹੀਂ ਹੈ ਕਿ ਇੱਥੇ ਵਿਸ਼ੇਸ਼ ਹੋ ਰਿਹਾ, ਪੂਰੇ ਪੰਜਾਬ 'ਚ ਮੇਰੇ ਪ੍ਰੋਗਰਾਮ ਹੋ ਰਹੇ ਆ ਔਰ ਉਸੇ ਲੜੀ ਦਾ ਇਹ ਪ੍ਰੋਗਰਾਮ ਹੈ। ਅਸੀਂ ਪੰਜਾਬ ਦੇ ਵਿੱਚ ਗਰੀਬ ਦੀ, ਨਿਮਾਣੇ ਦੀ ਜਿਹਦੀ ਕਿਤੇ ਸੁਣਵਾਈ ਨਹੀਂ ਹੁੰਦੀ, ਉਹ ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਪੂਰੇ ਪੰਜਾਬ 'ਚ ਲਾਮਬੰਦੀ ਕਰਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।